ਇਹ ਗੱਡੀ ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਆ, ਕੱਲੇ ਬੰਪਰ ਛੱਡ ਕੇ।
ਬਿਲਕੁਲ।
ਸਹੀ ਕਿਹਾ ਮੈਂ?
ਰਿਟਰਨ ਗਾਰੰਟੀ ਕਰਾਂਗੇ।
ਅੱਛਾ,
ਚਾਹੇ ਤੁਸੀਂ ਕੰਪਨੀ ਚੈੱਕ ਕਰਾਉਣੀ ਹੈ, ਕੰਪਨੀ ਚੈੱਕ ਕਰਾਓ, ਤੁਸੀਂ ਕਿਸੇ ਆਪਣੇ ਪੇਂਟਰ ਨੂੰ ਦਿਖਾਉਣੀ ਹੈ, ਪੇਂਟਰ ਨੂੰ ਦਿਖਾਓ।
ਠੀਕ ਹੈ। ਹਾਂ, ਲਓ ਜੀ।
ਕੋਈ ਤੁਹਾਨੂੰ ਪੀਸ ਪੇਂਟ ਮਿਲ ਜਾਵੇ ਤੇ ਸਾਡੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ ਵੀਰੇ। ਮਾਡਲ ਕਿੰਨਾ ਹੈ?
2016 ਮਾਡਲ ਦੀ S10।
S10, number check ਕਰੋ, 999, ਕੀ ਬਾਤ ਹੈ। 2000 ਨੰਬਰ ਲੱਗਿਆ ਹੋਇਆ ਬਾਈ ਪੇਡ।
ਬਿਲਕੁਲ।
ਮਾਡਲ 2023।
SX diesel ਦੀ, ਸਨਰੂਫ ਵਾਲੀ।
ਚੱਲੀ ਕਿੰਨੀ ਹੈ?
ਚੱਲੀ 19,000।
19,000 ਰਿਕਾਰਡ ਨਾਲ ਚੱਲੀ ਆ। ਕਰੋ ਜੀ ਚੈੱਕ।
ਬਿਲਕੁਲ ਜੀ। ਇਹ ਐਨ ਲਾਈਨ ਹੈ, ਸਿੰਪਲ i20 ਨਹੀਂ ਹੈ।
ਸਿੰਪਲ ਨਹੀਂ ਹੈਗੀ।
ਹਾਂ, ਇਹ ਐਨ ਲਾਈਨ ਹੈ।
ਹਾਂ, N line special edition car ਹੈ ਇਹ।
ਬਿਲਕੁਲ।
ਠੀਕ ਹੈ, ਮਾਡਲ ਕਿੰਨਾ ਇਹਦਾ?
2023 ਮਾਡਲ ਹੈ, ਸਿਰਫ 20,000 ਕਿਲੋਮੀਟਰ ਚੱਲੀ ਹੈ।
ਸਿਰਫ 20,000।
ਆਟੋਮੈਟਿਕ ਗੇਅਰਾਂ ਵਾਲੀ।
ਅਲਾਏ ਤੇ ਝਾਤੀ ਮਰਾ ਦੇ ਨੇੜੇ ਕਰਕੇ, ਐਨ ਲਾਈਨ ਦੀ ਬ੍ਰਾਂਡਿੰਗ ਮਿਲਦੀ ਆ ਬਾਈ ਇਹਦੇ ਵਿੱਚ। ਇਹਦਾ ਸਟੀਅਰਿੰਗ ਵੀਲ ਦੇਖੋ, ਦੂਜੀਆਂ i20 ਨਾਲੋਂ ਵੱਖਰਾ ਹੈ।
2024 ਮਾਡਲ, ਫਸਟ ਓਨਰ, ਚੱਲੀ ਸਿਰਫ 17,000 ਕਿਲੋਮੀਟਰ।
ਜੀ, ਸਿਰਫ 17,000 ਕਿਲੋਮੀਟਰ ਚੱਲੀ ਹੋਈ
ਟੌਪ ਐਂਡ ਮਾਡਲ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ ਵਿੱਚ ਵੈਂਟੀਲੇਟਡ ਸੀਟਸ ਵੀ ਆਉਣਗੀਆਂ, ਸਨਰੂਫ ਵੀ ਆਏਗਾ, ਅਲੋਏ ਵੀਲਸ ਵੀ ਆਉਣਗੇ।
ਜੀ। ਜੀ, ਚੱਲੀ ਕਿੰਨੀ ਹੈ ਇਹ?
ਚੱਲੀ ਸਿਰਫ 3500 ਕਿਲੋਮੀਟਰ।
ਕੀ ਬਾਤ ਹੈ, ਸਿਰਫ 3500 ਕਿਲੋਮੀਟਰ ਚੱਲੀ ਹੋਈ ਬਾਈ ਜੀ। ਟੌਪ ਮਾਡਲ ਵਰਨਾ, ਉਹ ਵੀ ਆਟੋਮੈਟਿਕ ਗੇਅਰ ਦੀ। ਕਰੋ ਚੈੱਕ ਕੰਡੀਸ਼ਨ, ਜਮਾ ਨਵੀਂ, 2023।
ਚੱਲੀ ਸਿਰਫ 20,000 ਕਿਲੋਮੀਟਰ।
ਠੀਕ ਹੈ, ਸਿਰਫ 20,000 ਚੱਲੀ ਹੋਈ ਕਾਰ ਆ ਬਾਈ ਜੀ। ਸੋਨੂੰ ਇਦਾਂ ਹੀ ਸਾਰੀਆਂ ਗੱਡੀਆਂ ਬਹੁਤ ਘੱਟ ਚੱਲੀਆਂ ਹੋਈਆਂ ਮਿਲਣਗੀਆਂ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ। ਗੱਡੀਆਂ ਤੁਹਾਨੂੰ 25 ਤੋਂ 30 ਸਾਰੀਆਂ ਚਮਕਾਉਂਦੀਆਂ ਨਵੀਆਂ ਕਾਰਾਂ ਦਿਖਾ ਦੇ ਮਿੱਤਰਾ। ਲੈਣਾ ਬਣਾ ਬਣਾ ਖੜਾਈਆਂ ਪਈਆਂ ਨੇ Bawa Motors jalandhar ਵਾਲਿਆਂ ਨੇ। ਤੁਹਾਡੇ ਪਿਆਰ ਖਾਤਰ ਵੀਡੀਓ ਬਣਾ ਰਹੇ ਆ। ਟ੍ਰੈਫਿਕ ਬਹੁਤ ਆ, ਤੁਹਾਡੇ ਸਾਹਮਣੇ ਰੋਡ ਜਾਮ ਕਰਤਾ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਮਾਰਦੇ ਇੱਧਰ ਝਾਤੀ, Bawa Motors jalandhar ਸ਼ਹਿਰ, 25 ਤੋਂ 30 ਕਾਰਾਂ ਸਾਰੀਆਂ ਪੰਜਾਬ ਨੰਬਰ ਦੀਆਂ ਹਨਾ ਵੀਰੇ?
ਬਿਲਕੁਲ ਵੀਰ ਜੀ, ਫਸਟ ਓਨਰ ਦੀਆਂ ਤੇ ਪੰਜਾਬ ਨੰਬਰ ਦੀਆਂ ਵਧੀਆ ਕਾਰਾਂ।
ਤੇ ਹਾਂ, ਤੇ ਉੱਚੇ ਮਾਡਲ ਜ਼ਿਆਦਾ ਮਿਲਣਗੇ ਤੁਹਾਨੂੰ, ਜਿਵੇਂ 22, 23, 24 ਮਾਡਲ ਵਾਲੀਆਂ ਕਾਰਾਂ। ਤੇ ਵੀਰੇ ਸਟਾਰਟਿੰਗ ਇੱਥੋਂ ਕਰਦੇ ਆ ਵਰਨਾ ਤੋਂ ਫਿਰ, ਦੱਸੋ
ਬਿਲਕੁਲ ਜੀ। 24 ਮਾਡਲ ਦੀ ਵਰਨਾ, SX optional automatic, ਟੌਪ ਐਂਡ ਮਾਡਲ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ ਵਿੱਚ ਵੈਂਟੀਲੇਟਡ ਸੀਟਸ ਵੀ ਆਉਣਗੀਆਂ, ਸਨਰੂਫ ਵੀ ਆਏਗਾ, ਅਲੋਏ ਵੀਲਸ ਵੀ ਆਉਣਗੇ।
ਜੀ। ਠੀਕ ਹੈ ਜੀ। ਜੀ, ਚੱਲੀ ਕਿੰਨੀ ਹੈ ਇਹ?
ਚੱਲੀ ਸਿਰਫ 3500 ਕਿਲੋਮੀਟਰ।
ਕੀ ਬਾਤ ਹੈ, ਸਿਰਫ 3500 ਕਿਲੋਮੀਟਰ ਚੱਲੀ ਹੋਈ ਬਾਈ ਜੀ। ਟੌਪ ਮਾਡਲ ਵਰਨਾ, ਉਹ ਵੀ ਆਟੋਮੈਟਿਕ ਗੇਅਰ ਦੀ। ਕਰੋ ਚੈੱਕ ਕੰਡੀਸ਼ਨ, ਜਮਾ ਨਵੀਂ। ਵੀਰੇ ਰੇਟ ਕੀ ਇਹਦਾ?
ਰੇਟ ਵੈਸੇ ਡਿਮਾਂਡ ਕੀਤੀ ਹੈ 16.5 ਲੱਖ ਰੁਪਇਆ, ਪਰ ਜਿਹੜਾ ਤੁਹਾਡੇ ਚੈਨਲ ਤੋਂ ਆਊਗਾ ਉਹਦੇ ਵਾਸਤੇ ਜ਼ਰੂਰ ਮਾਨ ਕਰਾਂਗੇ ਤੇ ਛੋਟਾ ਹੈ ਰੇਟ 16 ਲੱਖ ਰੁਪਇਆ।
ਠੀਕ ਹੈ। ਠੀਕ ਹੈ। ਲਓ ਜੀ, 16 ਲੱਖ ਰੁਪਏ। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਸਪੈਸ਼ਲ 11,000 ਰੁਪਏ ਦਾ ਹਰ ਇੱਕ ਗੱਡੀ ਦੇ ਉੱਤੇ ਮਾਣ ਹੋਊਗਾ, ਜਿਹੜੇ ਵੀ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸ ਰਹੇ ਹਾਂ। ਤੇ ਇਹਦਾ ਜੇ ਆਪਾਂ ਲੋਨ ਕਰਾਉਣਾ, ਡਾਊਨ ਪੇਮੈਂਟ ਕਿੰਨੀ ਕੁ ਚਾਹੀਦੀ ਇਹਦੇ ਵਾਸਤੇ?
1.5 ਤੋਂ 2 ਲੱਖ ਰੁਪਇਆ ਲਿਓ, ਬਾਕੀ ਤੁਹਾਡੇ ਡਾਕੂਮੈਂਟਸ ਤੇ ਡਿਪੈਂਡ ਹੈ।
ਠੀਕ ਹੈ ਵੀਰੇ। ਤੇ ਅੱਗੇ ਖੜੀ ਆ ਬਾਈ ਜੀ ਐਕਸਟਰ ਕਾਰ, ਦੱਸਿਓ ਜੀ।
2023 ਮਾਡਲ ਦੀ, ਐਸ ਆਪਸ਼ਨਲ ਦੀ, ਚੱਲੀ ਸਿਰਫ 13,000 ਕਿਲੋਮੀਟਰ।
ਠੀਕ ਹੈ ਜੀ।
ਲੋਕਲ ਨੰਬਰ ਪੰਜਾਬ ਦਾ।
ਸਿਰਫ 13,000 ਕਿਲੋਮੀਟਰ ਚੱਲੀ ਹੋਈ ਕਾਰ ਆ ਬਾਈ ਜੀ, ਬਹੁਤ ਸਾਫ਼ ਸੁਥਰੀ ਗੱਡੀ ਆ, ਜਮਾ ਨਵੀਂ, ਕਰੋ ਚੈੱਕ। ਤੇ ਇਹਦਾ ਕੀ ਰੇਟ ਆ ਵੀਰੇ?
ਇਹਦਾ 6,80,000 ਰੁਪਏ ਰੇਟ ਹੈ ਜੀ।
6,80,000। ਬਾਈ ਰੇਟ ਪੱਖੋਂ ਬਹੁਤ ਵਧੀਆ ਗੱਡੀ ਆ, ਬਾਕੀ ਐਵਰੇਜ ਪੱਖੋਂ ਵੀ ਚੰਗੀ ਆ ਨਾ ਕਾਰ?
ਬਿਲਕੁਲ ਜੀ, ਬਿਲਕੁਲ।
ਤੇ ਅੱਜ ਦੇ ਹਾਂ, ਅੱਜ ਦੇ ਸਮੇਂ ਦੇ ਵਿੱਚ ਪੂਰੀ ਚੱਲ ਰਹੀ ਆ।
17 ਤੋਂ 18 ਦੀ ਲੋਕਲ ਦੀ ਐਵਰੇਜ ਆ।
ਸਵਿਫਟਾਂ ਤੋਂ ਹੁਣ ਮਨ ਭਰ ਗਿਆ ਲੋਕਾਂ ਦਾ, ਕਿਉਂਕਿ ਪੁਰਾਣੀਆਂ ਹੋ ਚੁੱਕੀਆਂ ਨੇ ਸਵਿਫਟਾਂ। ਹੁਣ ਬਾਈ ਇਹ ਗੱਡੀਆਂ ਚੱਲਣੀਆਂ ਨੇਗੀਆਂ। ਤੇ ਇਹਦੀ ਡਾਊਨ ਪੇਮੈਂਟ ਵੀਰੇ?
ਇਹਦਾ ਲੱਖ ਖੰਡ ਲਿਓ।
ਲੱਖ ਕੁ ਨਾਲ ਚੱਲ ਜੂਗਾ ਮਨ?
ਬਿਲਕੁਲ ਚੱਲ ਜਾਏਗਾ।
ਠੀਕ ਹੈ। ਤੇ ਅੱਗੇ ਖੜੀ ਆ i10 grand Nios.
i10 grand Nios sports variant ਦੀ ਕਾਰ ਆ, 2023 ਮਾਡਲ।
2023।
ਚੱਲੀ ਸਿਰਫ 20,000 ਕਿਲੋਮੀਟਰ।
ਠੀਕ ਹੈ, ਸਿਰਫ 20,000 ਚੱਲੀ ਹੋਈ ਕਾਰ ਆ ਬਾਈ ਜੀ। ਤੁਹਾਨੂੰ ਇਦਾਂ ਹੀ ਸਾਰੀਆਂ ਗੱਡੀਆਂ ਬਹੁਤ ਘੱਟ ਚੱਲੀਆਂ ਹੋਈਆਂ ਮਿਲਣਗੀਆਂ, ਕਰੋ ਜੀ ਚੈੱਕ। ਤੇ ਇਹਦਾ ਰੇਟ ਵੀਰੇ?
ਇਹਦਾ ਛੋਟਾ ਜਿਹਾ ਰੇਟ ਹੈ ਜੀ, 6.5 ਲੱਖ ਰੁਪਏ।
6.5 ਲੱਖ, ਠੀਕ ਹੈ ਜੀ। ਤੇ ਜਿਹੜਾ ਵੀਡੀਓ ਦੇਖ ਕੇ ਬਾਈ ਪਹੁੰਚੂਗਾ, ਉਹਦਾ ਵੱਖਰਾ ਵਧੀਆ ਮਾਣ ਤਾਣ ਕੀਤਾ ਜਾਊਗਾ। ਅੱਗੇ ਖੜੀ ਆ ਅਲਕਜ਼ਾਰ, ਨੰਬਰ ਚੈੱਕ ਕਰਾ, 5900 ਨੰਬਰ ਦੀ ਕਾਰ ਆ, ਪੇਡ ਨੰਬਰ। ਦੱਸਿਓ ਵੀਰੇ, ਮਾਡਲ ਕਿੰਨਾ?
2022 ਮਾਡਲ ਹੈ। Prestige optional automatic.
ਠੀਕ ਹੈ, Prestige optional automatic, extra alloy tyre ਪਏ ਨੇ ਬਹੁਤ ਸੋਹਣੇ। ਚੱਲੀ ਕਿੰਨੀ ਕੁ ਹੈ?
68,000 kilometre with service record.
Automatic gear ਵਾਲੀ, ਵੱਡੇ ਸਨਰੂਫ ਵਾਲੀ ਕਾਰ। ਤੇ ਇਹਦਾ ਰੇਟ ਬਾਈ?
14.5 ਲੱਖ ਰੁਪਏ ਭਾਜੀ।
14.5 ਲੱਖ ਤੇ ਡਾਊਨ ਪੇਮੈਂਟ 2 ਤੋਂ 2.5 ਲੱਖ ਰੁਪਈਆ।
ਬਿਲਕੁਲ।
ਚੱਲ ਜੂ ਕੰਮ ਬਾਕੀ। ਤੇ ਅੱਗੇ ਖੜੀ ਆ ਬਾਈ ਜੀ ਟਾਟਾ ਨੈਕਸਨ ਕਾਰ, ਦੱਸੋ ਜੀ।
ਨੈਕਸਨ। 2024 ਮਾਡਲ, ਫਸਟ ਓਨਰ, ਚੱਲੀ ਸਿਰਫ 17,000 ਕਿਲੋਮੀਟਰ।
ਸਿਰਫ 17,000 ਕਿਲੋਮੀਟਰ ਚੱਲੀ ਹੋਈ, ਕੀ ਬਾਤ ਹੈ। ਇਹ ਵੀਰੇ
ਟੌਪ ਮਾਡਲ ਦੀ ਕਾਰ।
ਇਹ ਪੈਟਰੋਲ ਆ ਕਿ ਡੀਜ਼ਲ?
ਪੈਟਰੋਲ।
ਪੈਟਰੋਲ ਦੀ ਕਾਰ ਆ ਬਾਈ, ਕਰੋ ਕੰਡੀਸ਼ਨ ਚੈੱਕ, ਜਮਾ ਨਵੀਂ ਕਾਰ। ਤੇ ਇਹਦਾ ਰੇਟ?
ਗਿਆ ਆਪਣਾ ਇਹ ਤੁਹਾਨੂੰ ਦਵਾਂਗੇ 10 ਲੱਖ ਤੇ 80,000 ਰੁਪਏ ਦੀ।
10 ਲੱਖ 80 ਹਜ਼ਾਰ, 1 ਲੱਖ 80 ਹਜ਼ਾਰ ਲੈ ਆਇਓ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਬਾਈ।
ਬਿਲਕੁਲ ਜੀ।
ਤੇ ਅੱਗੇ ਆ ਗਈ ਅਰਟਿਗਾ।
ਆਰਟਿਗਾ।
ਜੀ।
2024 ਮਾਡਲ ਦੀ, ZXI plus, ਚੱਲੀ ਸਿਰਫ 10,000 ਕਿਲੋਮੀਟਰ।
ਨੰਬਰ 777 ਆ ਇਹਦੇ ਵਿੱਚ ਬਾਈ।
ਬਿਲਕੁਲ।
ਚੱਲੀ 10,000। ਲਓ ਜੀ, ਕੰਡੀਸ਼ਨ ਜਮਾ ਨਵੀਂ ਬਾਈ, ਕਰੋ ਚੈੱਕ। ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ। ਪੁਸ਼ ਬਟਨ ਸਟਾਰਟ ਵਾਲੀ ਗੱਡੀ ਹੈ, ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਆਉਂਦਾ ਬਾਈ ਕੰਪਨੀ ਵੱਲੋਂ ਹੀ, ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਇਹਦਾ ਰੇਟ ਵੀਰੇ?
ਇਹਦਾ ਤੁਹਾਨੂੰ ਦੇਵਾਂਗੇ ਭਾਜੀ ਛੋਟਾ ਜਿਹਾ ਰੇਟ, 11 ਲੱਖ ਤੇ 80,000 ਰੁਪਏ।
11 ਲੱਖ 80 ਹਜ਼ਾਰ ਦੀ ਮਿਲ ਜੂ ਬਾਈ। ਤੇ ਅੱਗੇ ਬਲੀਨੋ ਖੜੀ ਆ।
ਬਲੀਨੋ 2023 ਮਾਡਲ ਦੀ। ਜ਼ੀਟਾ ਵੇਰੀਐਂਟ ਵਾਲੀ ਕਾਰ ਹੈ।
ਠੀਕ ਹੈ।
ਚੱਲੀ 29,000 ਕਿਲੋਮੀਟਰ ਹੈ with service record.
Service record ਦੇ ਨਾਲ 29,000 ਚੱਲੀ ਹੋਈ ਆ। ਓਨਰ ਤਾਂ ਪਹਿਲਾਂ ਹੀ ਹੈ ਹਨਾ?
ਓਨਰ ਫਸਟ ਲਫਾਫੇ ਹਾਲੇ ਤਾਂ ਦੇਖੋਗੇ ਪਿਛਲੀ ਸੀਟਾਂ ਤੋਂ ਨਹੀਂ ਉਤਰੇ।
ਜੀ। ਬਿਲਕੁਲ, ਬਹੁਤ ਨਵੀਂ ਗੱਡੀ ਆ, ਪੁਸ਼ ਬਟਨ ਸਟਾਰਟ ਵਾਲੀ।
Push button start, alloy wheel ਵੀ ਆਉਂਦੇ ਨੇ।
ਕੰਪਨੀ ਵਾਲੇ ਵੀਲ ਆ ਜਾਂਦੇ। ਤੇ ਬਾਈ ਜੀ, ਇਹਦਾ ਰੇਟ?
ਇਹਦਾ ਰੇਟ ਹੈ ਵੀਰ ਜੀ 7 ਲੱਖ ਤੇ 80,000 ਰੁਪਏ।
7,80,000, ਠੀਕ ਹੈ ਬਾਈ। ਤੇ ਅੱਗੇ ਆ ਗਈ ਬਾਈ ਜੀ i20 sunroof ਵਾਲੀ।
ਇਹ ਐਨ ਲਾਈਨ ਹੈ, ਸਿੰਪਲ i20 ਨਹੀਂ ਹੈ।
ਸਿੰਪਲ ਨਹੀਂ ਹੈਗੀ।
ਇਹ ਐਨ ਲਾਈਨ ਹੈ।
N line special edition car ਹੈ ਇਹ।
ਬਿਲਕੁਲ।
ਠੀਕ ਹੈ, ਮਾਡਲ ਕਿੰਨਾ ਇਹਦਾ?
2023 ਮਾਡਲ ਹੈ। ਸਿਰਫ 20,000 ਕਿਲੋਮੀਟਰ ਚੱਲੀ ਹੈ।
ਸਿਰਫ 20,000।
ਆਟੋਮੈਟਿਕ ਗੇਅਰਾਂ ਵਾਲੀ।
ਅਲਾਏ ਤੇ ਝਾਤੀ ਮਰਾ ਦੇ ਨੇੜੇ ਕਰਕੇ, ਐਨ ਲਾਈਨ ਦੀ ਬ੍ਰਾਂਡਿੰਗ ਮਿਲਦੀ ਆ ਬਾਈ ਇਹਦੇ ਵਿੱਚ। ਇਹਦਾ ਸਟੀਅਰਿੰਗ ਵੀਲ ਦੇਖੋ, ਦੂਜੀਆਂ i20 ਨਾਲੋਂ ਵੱਖਰਾ ਹੈ।
ਬਿਲਕੁਲ।
ਪੁਸ਼ ਬਟਨ ਸਟਾਰਟ, ਇਹ ਮਿਲਦਾ ਟੌਪ ਮਾਡਲ ਆ ਗਈ।
ਸਭ ਤੋਂ ਟੌਪ ਮਾਡਲ।
ਠੀਕ ਹੈ, ਪੈਟਰੋਲ।
ਪੈਟਰੋਲ।
ਠੀਕ ਹੈ ਬਾਈ, ਆਟੋਮੈਟਿਕ ਗੇਅਰ।
ਆਟੋਮੈਟਿਕ।
ਠੀਕ ਹੈ, ਇਹਦਾ ਰੇਟ ਕੀ ਹੈ?
ਜਿਹੜੀ ਜੇ ਆਪਾਂ ਅੱਜ ਦੀ ਡੇਟ ਨਵੀਂ ਲੈਣ ਜਾਈਏ ਤੇ ਨਵੀਂ ਤੁਹਾਨੂੰ ਕੋਸਟ ਕਰੇਗੀ 14 ਲੱਖ ਰੁਪਏ ਦੀ।
14 ਲੱਖ ਦੀ।
ਤੇ ਅਸੀਂ ਤੁਹਾਨੂੰ ਦਵਾਂਗੇ 9.5 ਲੱਖ ਦੀ।
9.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਤੇ 1.5 ਲੱਖ ਰੁਪਈਆ ਲੈ ਆਇਓ ਡਾਊਨ ਪੇਮੈਂਟ ਦਾ। ਤੇ ਅੱਗੇ ਆ ਗਈ i10 Nios.
2023 model ਦੀ ਮੈਗਨਾ ਵੇਰੀਐਂਟ। ਚੱਲੀ ਸਿਰਫ 6000।
ਸਿਰਫ 6000?
ਬਿਲਕੁਲ ਜੀ।
ਕੀ ਬਾਤ ਹੈ! ਲਓ ਜੀ, ਬਹੁਤ ਘੱਟ ਚੱਲੀ ਹੋਈ ਜਮਾ ਨਵੀਂ ਕਾਰ ਹੈ, ਕਰੋ ਚੈੱਕ। ਤੇ ਰੇਟ ਵੀਰੇ ਦਾ?
ਰੇਟ ਇਹਦਾ ਵੀਰ ਜੀ 6 ਲੱਖ ਰੁਪਏ।
6 ਲੱਖ?
ਬਿਲਕੁਲ।
ਲਓ ਜੀ, 6 ਲੱਖ ਚੋਂ ਮਾਣ ਤਾਨ ਹੋ ਜਾਊਗਾ ਬਾਈ ਜੀ।
ਬਿਲਕੁਲ।
ਲੱਖ ਕੁ ਰੁਪਈਆ ਲਿਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਲੋਨ। ਅੱਗੇ ਆ ਗਈ ਬਾਈ ਜੀ ਵਰਨਾ। ਆਹ ਵਾਲੀ ਵਰਨਾ ਦੀ ਡਿਮਾਂਡ ਬਹੁਤ ਆ ਹਰ ਟਾਈਮ। ਦੱਸਿਓ ਵੀਰੇ ਗੱਡੀ ਬਾਰੇ।
2022 ਮਾਡਲ ਦੀ SX diesel ਵਰਨਾ।
ਠੀਕ ਹੈ, ਨੰਬਰ ਪੇਡ 9500।
ਬਿਲਕੁਲ ਜੀ।
ਕਰੋ ਜੀ ਚੈੱਕ, ਸਨਰੂਫ ਵਾਲੀ ਗੱਡੀ ਹੈ ਬਾਈ ਜੀ, SX diesel ਦੀ। ਚੱਲੀ ਕਿੰਨੀ ਹੈ ਵੀਰੇ?
40,000 ਔਨ ਰਿਕਾਰਡ।
ਲਓ ਜੀ, ਕਰੋ ਚੈੱਕ, ਕੰਡੀਸ਼ਨ ਜਮਾ ਨਵੀਂ। ਤੇ ਰੇਟ ਕੀ ਹੈ ਇਹਦਾ?
ਇਹਦਾ ਰੇਟ ਹੈ 11.5 ਲੱਖ ਰੁਪਏ।
11.5 ਲੱਖ ਰੁਪਈਆ।
ਤੇ ਅਲੋਏ ਟਾਇਰ ਨੂੰ ਪਏ ਆ, ਹੁਣ ਜਿਹੜੀ ਨਵੀਂ ਵਰਨਾ ਆ ਰਹੀ ਆ।
ਨਵੀਂ ਵਰਨ ਵਾਲੇ ਅਲਾਏ ਪਵਾਏ ਹੋਇਆ ਬਾਈ, ਕੀ ਬਾਤ ਹੈ, ਟਾਇਰ ਵੀ ਜਮਾ ਨਵੇਂ। ਤੇ ਡਾਊਨ ਪੇਮੈਂਟ 2 ਲੱਖ ਰੁਪਈਆ।
ਹਾਂ, 2 ਲੱਖ।
ਤੇ ਅੱਗੇ ਫੇਰ ਇਹਦੇ ਨਾਲ ਦੀ ਵਰਨਾ, ਇਹ ਕਿੰਨਾ ਮਾਡਲ ਹੈ?
2020 ਮਾਡਲ ਵਰਨਾ S plus petrol ਦੇ ਵਿੱਚ।
S plus petrol ਦੇ ਵਿੱਚ, ਠੀਕ ਹੈ ਬਾਈ। ਚੱਲੀ ਕਿੰਨੀ ਕੁ ਹੈ?
ਚੱਲੀ 45,000।
45,000 ਚੱਲੀ ਹੈ, ਕੰਡੀਸ਼ਨ ਵਾਈਜ਼ ਬਹੁਤ ਨਵੀਂ ਆ। ਇਹਦਾ ਰੇਟ ਇਹਦਾ?
ਇਹ ਤੁਹਾਨੂੰ 9 ਲੱਖ ਰੁਪਏ ਦੀ ਕਾਰ ਮਿਲ ਜਾਏਗੀ।
9 ਲੱਖ ਦੀ, ਡਾਊਨ ਪੇਮੈਂਟ 1.5 ਲੱਖ ਰੁਪਈਆ।
ਹਾਂ, 1.5 ਤੋਂ 1.75 ਲੱਖ ਰੁਪਏ ਲਿਆ ਜੇ, ਬਾਕੀ ਲੋਨ ਕਰਾ ਦਾਂਗੇ।
ਠੀਕ ਹੈ ਜੀ। ਲਓ ਜੀ, ਅੱਗੇ ਫੋਕਸਵੈਗਨ ਦੀ ਕਾਰ ਖੜੀ ਹੈ ਬਾਈ ਜੀ, ਬਹੁਤ ਨਵੀਂ ਕੰਡੀਸ਼ਨ ਦੀ। ਦੱਸਿਓ ਵੀਰੇ।
ਵੋਕਸਵੈਗਨ ਦੀ ਵਰਟਸ ਹੈ, ਹਾਈਲਾਈਨ ਵੇਰੀਐਂਟ ਵਾਲੀ। 2023 ਮਾਡਲ ਹੈ। 45,000 ਔਨ ਰਿਕਾਰਡ ਚੱਲੀ ਹੈ।
45,000 ਰਿਕਾਰਡ ਨਾਲ, ਕੀ ਬਾਤ ਹੈ।
Virtus car.
Push button start ਵਾਲੀ।
ਇਹਦੇ ਚ ਦੋ ਇੰਜਨ ਆਉਂਦੇ ਆ, ਹਨਾ?
ਹਾਂਜੀ, ਬਿਲਕੁਲ।
ਇਹ ਕਿਹੜਾ, 1.0 ਵਾਲਾ?
1.5 ਵਾਲਾ ਵਾ।
1.5 ਵਾਲਾ, ਠੀਕ ਹੈ। ਲਓ ਜੀ, ਇੰਟੀਰੀਅਰ ਚੈੱਕ ਕਰੋ, BMW ਨੂੰ ਮਾਤ ਪਾਉਂਦਾ ਬਈ ਇੰਟੀਰੀਅਰ। ਤੇ ਰੇਟ ਕੀ ਆ ਵੀਰੇ ਇਹਦਾ?
ਇਹਦਾ ਰੇਟ ਹੈ ਜੀ 9,90,000 ਰੁਪਏ।
9,90,000 ਤੇ 1,90,000 ਲੈ ਆਇਓ ਡਾਊਨ ਪੇਮੈਂਟ ਦਾ। ਤੇ ਅੱਗੇ ਆ ਗਈ ਵੈਂਟੋ।
ਵੈਂਟੋ।
ਲਓ ਜੀ, ਕਰੋ ਚੈੱਕ।
ਪੈਟਰੋਲ ਦੀ ਵੈਂਟੋ ਹੈ ਜੀ। 2021 ਮੈਨੂਫੈਕਚਰਿੰਗ, ਰਜਿਸਟ੍ਰੇਸ਼ਨ 2022 ਦੀ।
21/22।
ਹਾਈਲਾਈਨ ਪਲੱਸ ਆਟੋਮੈਟਿਕ ਦੀ ਕਾਰ ਆ।
ਲਓ ਜੀ, ਕੰਡੀਸ਼ਨ ਚੈੱਕ ਕਰੋ, ਆਟੋਮੈਟਿਕ ਗੇਅਰ ਦੀ ਕਾਰ ਹੈ, ਬਹੁਤ ਨਵੀਂ। ਤੇ ਰੇਟ ਕੀ ਹੈ ਵੀਰੇ ਇਹਦਾ?
ਇਹਦਾ ਰੇਟ ਹੈ 7,80,000।
7,80,000।
ਬਿਲਕੁਲ ਜੀ।
1.5 ਤੋਂ 2 ਲੱਖ ਰੁਪਈਆ ਲਿਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਜਮਾ ਨਵੀਂ ਲੇਟੈਸਟ ਸ਼ੇਪ ਵਾਲੀ। ਦੱਸਿਓ ਵੀਰੇ।
2024 ਮਾਡਲ ਦੀ ਕਾਰ ZXI।
ZXI, ਠੀਕ ਹੈ।
ਟੌਪ ਮਾਡਲ ਦੀ ਕਾਰ, ਪੁਸ਼ ਬਟਨ ਸਟਾਰਟ, ਅਲੋਏ ਵੀਲਾਂ ਵਾਲੀ।
ਜੀ, ਚੱਲੀ ਕਿੰਨੀ ਕਾ ਹੈ?
ਚੱਲੀ ਸਿਰਫ 16,000 ਕਿਲੋਮੀਟਰ।
ਜਮਾ ਨਵੀਂ ਕਾਰ ਆ ਬਾਈ ਜੀ, 24 ਮਾਡਲ, ਸਿਰਫ 16,000 ਚੱਲੀ, ZXI push button start ਵਾਲੀ। ਤੇ ਵੀਰੇ ਰੇਟ?
ਰੇਟ ਹੈ ਜੀ ਇਹਦਾ 8 ਲੱਖ ਰੁਪਏ।
8 ਲੱਖ।
ਬਿਲਕੁਲ।
ਠੀਕ ਹੈ ਬਾਈ, ਡਾਊਨ ਪੇਮੈਂਟ 1.5 ਲੱਖ?
ਲੱਖ ਰੁਪਏ ਲੈ ਆਇਓ, 7 ਲੱਖ ਦਾ ਲੋਨ ਵੀ ਹੋ ਜਾਏਗਾ।
ਕੀ ਬਾਤ ਹੈ।
ਬਿਲਕੁਲ।
ਲਓ ਜੀ, ਅੱਗੇ ਬਾਈ ਜੀ ਆ ਗਈ 4 ਸਿਲੰਡਰ ਇੰਜਨ ਵਾਲੀ। ਉਹ 3 ਸਿਲੰਡਰ ਸੀ, ਇਹ 4 ਸਿਲੰਡਰ ਹੈ।
ਬਿਲਕੁਲ ਜੀ।
ਦੱਸਿਓ ਜੀ ਇਹਦੇ ਬਾਰੇ।
2024 ਮਾਡਲ, VXI।
VXI।
ਚੱਲੀ 27,000।
ਠੀਕ ਹੈ।
ਬਿਲਕੁਲ।
27,000 ਕਿਲੋਮੀਟਰ ਚੱਲੀ ਆ ਬਾਈ ਜੀ, VXI petrol ਦੀ ਕਾਰ ਆ, 2024 ਮਾਡਲ। ਕਰੋ ਚੈੱਕ, ਜਮਾ ਨਵੀਂ ਕਾਰ। ਰੇਟ ਕੀ ਆ ਵੀਰੇ?
6,80,000।
6,80,000, ਮਾਨਦਾਨ ਤੁਹਾਡਾ ਐਕਸਟਰਾ ਹੋਊਗਾ।
ਬਿਲਕੁਲ ਜੀ।
ਤੇ ਅੱਗੇ ਬਾਈ ਉਹ ਕਾਰ ਆ ਗਈ ਜਿਹਨੂੰ ਕਾਲੀ ਨਾਗਣੀ ਕਹਿੰਦੇ ਆ ਤੇ ਜਿਹੜੀ ਬਹੁਤ ਮੁਸ਼ਕਲ ਨਾਲ ਮਿਲਦੀ ਆ, ਵਧੀਆ ਕੰਡੀਸ਼ਨ ਦੀ ਕਾਰ।
ਬਿਲਕੁਲ ਜੀ।
ਤੇ ਇਹ ਗੱਡੀ ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਆ, ਕੱਲੇ ਬੰਪਰ ਛੱਡ ਕੇ।
ਬਿਲਕੁਲ।
ਸਹੀ ਕਿਹਾ ਮੈਂ?
ਰਿਟਨ ਗਾਰੰਟੀ ਕਰਾਂਗੇ। ਚਾਹੇ ਤੁਸੀਂ ਕੰਪਨੀ ਚੈੱਕ ਕਰਾਉਣੀ ਹੈ, ਕੰਪਨੀ ਚੈੱਕ ਕਰਾਓ ਤੁਸੀਂ, ਕਿਸੇ ਆਪਣੇ ਪੇਂਟਰ ਨੂੰ ਦਿਖਾਣੀ ਹੈ, ਪੇਂਟਰ ਨੂੰ ਦਿਖਾਓ। ਕੋਈ ਤੁਹਾਨੂੰ ਪੀਸ ਪੇਂਟ ਮਿਲ ਜਾਵੇ ਤੇ ਸਾਡੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ ਵੀਰੇ, ਮਾਡਲ ਕਿੰਨਾ ਹੈ?
2016 ਮਾਡਲ ਦੀ S10।
S10, number check ਕਰੋ, 999, ਕੀ ਬਾਤ ਹੈ। ਠੀਕ ਹੈ।
ਫਸਟ ਓਨਰ ਦੀ, ਲੋਕਲ ਜਲੰਧਰ ਦਾ ਨੰਬਰ ਆ।
ਤੇ ਬਾਈ ਕੰਡੀਸ਼ਨ ਜਮਾ ਨਵੀਂ, ਕਰੋ ਜੀ ਚੈੱਕ, ਸੀਟ ਕਵਰ ਵੀ ਨਵੇਂ। ਤੇ ਇਹਦਾ ਰੇਟ ਕੀ ਹੈ ਵੀਰੇ?
ਇਹਦਾ 11.5 ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਆਏ ਤੇ ਮਾਨ ਜ਼ਰੂਰ ਹੋਏਗਾ।
ਸਕਾਰਪੀਓ ਦਿਖਾਈ ਸੀ ਤੁਹਾਨੂੰ 999, ਥਾਰ ਦਿਖਾ ਰਿਹਾ ਤੁਹਾਨੂੰ 444। ਕਰੋ ਜੀ ਚੈੱਕ, ਦੱਸਿਓ ਵੀਰੇ।
2023 ਮਾਡਲ ਦੀ ਥਾਰ, ਡੀਜ਼ਲ 4x4 automatic.
ਸਾਰਿਆਂ ਨਾਲੋਂ ਟੌਪ ਮਾਡਲ।
ਸਭ ਤੋਂ ਟੌਪ ਮਾਡਲ।
ਠੀਕ ਹੈ, ਚੱਲੀ ਕਿੰਨੀ ਕੁ ਹੈ?
ਚੱਲੀ ਸਿਰਫ 18,000 ਕਿਲੋਮੀਟਰ, ਕੰਪਨੀ ਰਿਕਾਰਡ ਦੇ ਨਾਲ।
ਕਿਤੋਂ ਰੀਪੇਂਟ ਤਾਂ ਨਹੀਂ ਹੈਗੀ?
ਕਿਤੇ ਰੀਪੇਂਟ ਨਹੀਂ ਹੈ, ਗ੍ਰਿਲ ਚੇਂਜ ਹੈ ਦੀ, ਰੂਬੀਕੌਨ ਵਾਲੀ ਗ੍ਰਿਲ ਪਾਈ ਹੋਈ ਹੈ, ਮੋਡੀਫਿਕੇਸ਼ਨ ਜਿਹਨੂੰ। ਲਾਈਟਾਂ ਚੇਂਜ ਨੇ ਜੀ ਇਹਦੀਆਂ।
ਠੀਕ ਹੈ।
ਬਿਲਕੁਲ।
ਲਓ ਜੀ, LED ਲਾਈਟਾਂ ਪਈਆਂ ਹੋਈਆਂ ਨੇ, ਗ੍ਰਿਲ ਰੂਬੀਕੋਨ ਵਾਲੀ ਪਈ ਹੋਈ ਆ ਤੇ ਗੱਡੀ ਭੀੜ 'ਚ ਖੜੀ ਆ, ਤੁਹਾਨੂੰ ਸਾਈਡਾਂ ਨਹੀਂ ਦਿਖਾ ਸਕਦੇ, ਪਰ ਓਰੀਜਨਲ ਪੇਂਟ ਦੀ ਕਾਰ ਆ, ਟੌਪ ਮਾਡਲ। ਰੇਟ ਕੀ ਆ ਵੀਰੇ?
ਇਹਦਾ 16.5 ਲੱਖ ਰੁਪਏ ਡਿਮਾਂਡ ਜੀ, ਬਾਕੀ ਮੌਕੇ ਤੇ ਮਾਨਤਾਨ।
16.5 ਚ ਤੁਹਾਡਾ ਮੌਕੇ ਤੇ ਵਧੀਆ ਮਾਨਤਾਨ ਹੋ ਜੂ। ਤੇ ਅੱਗੇ ਬਾਈ ਕਾਲੇ ਰੰਗ ਦੀ ਕਰੇਟਾ ਖੜੀ ਆ, diesel petrol?
Petrol, SX optional, automatic.
Number 2626, ਕੀ ਬਾਤ ਹੈ।
ਫਸਟ ਓਨਰ ਦੀ, ਕਪੂਰਥਲਾ ਦਾ ਨੰਬਰ, ਪੇਡ ਨੰਬਰ ਲੱਗਾ 2626 ਚੱਲੀ ਸਿਰਫ 25,000 ਕਿਲੋਮੀਟਰ।
ਜੀ। ਠੀਕ ਹੈ।
ਲਿਫਾਫੇ ਵੀ ਕੰਪਨੀ ਵਾਲੇ ਚੜੇ ਹੋਏ ਨੇ ਤੇ brand new car.
Brand new car, ਇਹ ਟੌਪ ਮਾਡਲ ਆ ਗਈ ਹੈ ਨਾ?
ਸਭ ਤੋਂ ਟੌਪ ਐਂਡ ਮਾਡਲ।
ਵੈਂਟੀਲੇਟਡ ਸੀਟਾਂ।
ਵੈਂਟੀਲੇਟਰ ਸੀਟਾਂ ਵਾਲੀ, ਪੈਨਾਰੋਮਿਕ ਸਨਰੂਫ।
ਜੀ, ਤੇ ਰੇਟ ਕੀ ਹੈ ਇਹਦਾ?
ਇਹਦਾ 16.5 ਲੱਖ ਰੁਪਏ ਡਿਮਾਂਡ ਤੇ 16 ਲੱਖ ਰੁਪਏ ਦੀ ਕਾਰ ਦੇ ਦਾਂਗੇ।
16 ਲੱਖ ਦੀ ਗੱਡੀ ਮਿਲ ਜੂ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਵੈਨਿਊ, ਦੱਸਿਓ ਵੀਰੇ।
2022 ਮਾਡਲ ਦੀ ਵੈਨਿਊ, S optional.
S optional,
ਜਿਹੜੀ ਸਭ ਤੋਂ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਹੈ।
ਜੀ ਜੀ ਜੀ।
ਤੇ ਕਾਲੇ ਰੰਗ ਦੀ ਹੈ।
ਤੇ ਇਹਦਾ ਪੈਟਰੋਲ ਆ ਕਿ ਡੀਜ਼ਲ?
ਪੈਟਰੋਲ ਦੀ।
ਪੈਟਰੋਲ ਦੀ ਕਾਰ ਆ ਬਾਈ, ਅੰਦਰੋਂ ਚੈੱਕ ਕਰੋ ਕੰਡੀਸ਼ਨ, ਬਹੁਤ ਨਵੀਂ ਕਾਰ।
ਸਿਰਫ 12,000 ਕਿਲੋਮੀਟਰ ਚੱਲੀ ਹੈ।
ਕੀ ਬਾਤ ਹੈ, ਸਿਰਫ 12,000, ਕੰਪਨੀ ਰਿਕਾਰਡ ਨਾਲ ਚੈੱਕ ਕਰਿਆ ਬਾਈ, ਨੰਬਰ ਤੁਹਾਡੇ ਸਾਹਮਣੇ ਆ, ਬੇਸ਼ੱਕ ਰਿਕਾਰਡ ਕਢਾ ਲਿਓ ਗੱਡੀ ਦਾ।
ਬਿਲਕੁਲ ਜੀ।
ਤੇ ਕਿੰਨਾ ਰੇਟ ਆ ਵੀਰੇ ਦਾ?
8.5 ਲੱਖ ਰੁਪਏ ਦੀ ਡਿਮਾਂਡ ਹੈ ਜੀ।
ਜੀ।
ਲੱਖ ਤੋਂ 1.25 ਲੱਖ ਰੁਪਏ ਡਾਊਨ ਪੇਮੈਂਟ ਲਿਓ, ਬਾਕੀ ਦਾ ਲੋਨ ਕਰਾ ਦਾਂਗੇ।
ਬਾਕੀ ਦਾ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਬਾਈ ਕੀਆ ਸੋਨਟ।
2020 ਮਾਡਲ ਦੀ ਪੈਟਰੋਲ ਦੀ ਕਾਰ। HTK plus.
HTK plus.
ਬਿਲਕੁਲ ਜੀ।
ਠੀਕ ਹੈ।
38,000 ਚੱਲੀ ਆ ਔਨ ਰਿਕਾਰਡ ਟਾਇਰਸ ਇਹਦੇ ਰਿਪਲੇਸ ਹੋ ਗਏ ਨੇ।
ਜੀ। ਠੀਕ ਹੈ।
ਬ੍ਰੈਂਡ ਨਿਊ ਟਾਇਰਸ ਇਹਦੇ ਪੈ ਗਏ ਨੇ।
ਟਾਇਰ ਜਮਾ ਨਵੇਂ, ਕਰੋ ਚੈੱਕ ਬਈ, ਅੰਦਰੋਂ ਵੀ ਪੂਰੀ ਨਵੀਂ ਕਾਰ ਹੈ। ਇਹਦਾ ਕੀ ਰੇਟ ਆ ਬਈ?
7,80,000 ਰੁਪਏ।
7,80,000।
ਬਿਲਕੁਲ।
ਕੀ ਬਾਤ ਹੈ। ਅੱਗੇ ਖੜੀ ਆ ਬਾਈ ਜੀ ਬਰੀਜਾ ਗੱਡੀ, ਦੱਸਿਓ ਵੀਰੇ।
2022 ਮਾਡਲ ਦੀ ਬਰੀਜ਼ਾ ZXI।
ZXI petrol ਦੀ ਕਾਰ।
ਪੈਟਰੋਲ ਦੀ ਕਾਰ, ਪੁਸ਼ ਬਟਨ ਸਟਾਰਟ ਵਾਲੀ।
ਪੁਸ਼ ਬਟਨ ਸਟਾਰਟ ਵਾਲੀ। ਚੱਲੀ ਕਿੰਨੀ ਕਾ ਬਾਈ?
38,000 ਚੱਲੀ ਹੈ ਜੀ ਔਨ ਰਿਕਾਰਡ।
ਲਓ ਜੀ ਚੈੱਕ ਕਰੋ, 38,000 ਰਿਕਾਰਡ ਦੇ ਨਾਲ ਚੱਲੀ ਆ, ਕੰਡੀਸ਼ਨ ਜਮਾ ਨਵੀਂ, ਤੇ ਰੇਟ ਵੀਰੇ?
ਬ੍ਰੈਂਡ ਨਿਊ ਕਾਰ। 8,75,000 ਰੁਪਏ ਜੀ।
8,75,000।
ਬਿਲਕੁਲ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਵਾਈਟ ਕਲਰ ਦੇ ਵਿੱਚ ਵੈਨਿਊ ਆ ਗਈ ਸਨਰੂਫ ਵਾਲੀ।
ਡੀਜ਼ਲ ਦੇ ਵਿੱਚ SX।
SX diesel ਦੀ।
ਬਿਲਕੁਲ ਜੀ।
ਮਾਡਲ ਕਿੰਨਾ?
2023 ਨੰਬਰ, ਪੇਡ ਨੰਬਰ ਲੱਗਾ 2000।
ਕਿਆ ਬਾਤ ਹੈ, 2000 ਨੰਬਰ ਲੱਗਿਆ ਹੋਇਆ ਬਾਈ ਪੇਡ।
ਬਿਲਕੁਲ।
ਮਾਡਲ 2023।
SX diesel ਦੀ ਸਨਰੂਫ ਵਾਲੀ।
ਚੱਲੀ ਕਿੰਨੀ ਹੈ?
ਚੱਲੀ 19,000।
19,000 ਰਿਕਾਰਡ ਨਾਲ ਚੱਲੀ ਆ, ਕਰੋ ਜੀ ਚੈੱਕ। ਤੇ ਰੇਟ ਕੀ ਹੈ ਵੀਰੇ?
11,80,000 ਰੁਪਏ ਦੀ।
11,80,000। ਲਓ ਜੀ, 2 ਲੱਖ ਰੁਪਇਆ ਲਿਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਨਵੀਂ ਸ਼ੇਪ ਵਾਲੀ i20।
2022 model i20 ਸਪੋਰਟਸ ਵਿੱਚ ਪੈਟਰੋਲ।
ਜੀ। ਪੈਟਰੋਲ ਸਪੋਰਟਸ, ਠੀਕ ਹੈ।
ਸਿਰਫ 10,000 ਕਿਲੋਮੀਟਰ ਚੱਲੀ ਆ।
10,000 ਚੱਲੀ ਆ ਬਾਈ ਜੀ ਸਿਰਫ, ਕੀ ਬਾਤ ਹੈ, ਕਰੋ ਜੀ ਚੈੱਕ। ਤੇ ਇਹਦਾ ਰੇਟ ਕੀ ਹੈ ਵੀਰੇ?
7.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
7.5 ਦੀ? ਕੀ ਬਾਤ ਹੈ, 7.5 ਲੱਖ ਦੇ ਵਿੱਚ ਬਾਈ ਜੀ ਸਿਰਫ 10,000 ਚੱਲੀ ਹੋਈ i20। ਜੇ ਘੱਟ ਚੱਲੀਆਂ ਹੋਈਆਂ ਕਾਰਾਂ ਲੈਣੀਆਂ ਨੇ ਤਾਂ ਤੁਸੀਂ ਆਜੋ ਬਾਈ ਜੀ Bawa Motors jalandhar ਸ਼ਹਿਰ। ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਫਟਾਫਟ ਕਰ ਲਓ। ਤੇ ਅੱਗੇ ਫੇਰ i20।
ਦੋਨੇ ਹੀ 24 ਮਾਡਲ ਨੇ, ਦੋਨੋਂ ਹੀ ਆਸਤਾ ਵੇਰੀਐਂਟ ਨੇ, ਟੌਪ ਮਾਡਲ।
ਠੀਕ ਹੈ।
ਸਨਰੂਫ ਵਾਲੇ, ਪੁਸ਼ ਬਟਨ ਸਟਾਰਟ, ਅਲੋਏ ਵੀਲਾਂ ਵਾਲੇ।
ਠੀਕ ਹੈ।
ਜਿਹੜੀ ਇਹ ਵਾਲੀ ਹੈ ਜੀ, ਇਹ ਚੱਲੀ ਹੈ 20,000 ਕਿਲੋਮੀਟਰ।
ਇਹ 20,000 ਚੱਲੀ ਹੈ।
ਹਾਂਜੀ।
ਠੀਕ ਹੈ।
ਇਹ ਚੱਲੀ ਹੈ 11,000 ਕਿਲੋਮੀਟਰ।
ਇਹ ਚੱਲੀ ਹੈ 11,000।
ਹਾਂਜੀ।
ਨੰਬਰ ਦੀ ਨਿਸ਼ਾਨੀ ਰੱਖ ਲਓ ਬਾਈ, 9649 ਨੰਬਰ ਚੱਲੀ ਆ 20,000 ਤੇ ਇਹਦਾ ਨੰਬਰ ਹੈਗਾ 6012, ਇਹ ਚੱਲੀ ਆ 11,000।
ਬਿਲਕੁਲ ਜੀ।
ਦੋਨੇ 24 ਮਾਡਲ?
ਦੋਨੇ ਹੀ 24 ਮਾਡਲ ਨੇ।
ਦੋਨੇ ਹੀ ਆਸਤਾ, ਸਨਰੂਫ ਵਾਲੇ, ਪੁਸ਼ ਬਟਨ ਸਟਾਰਟ ਵਾਲੇ ਵੇਰੀਐਂਟ।
ਨਵੀਂ ਸ਼ੇਪ ਵਾਲੇ, ਫੇਸ ਲਿਫਟ ਵਾਲੇ।
ਬਿਲਕੁਲ। ਤੇ ਰੇਟ ਕੀ ਇਹਨਾਂ ਦਾ?
8,80,000 ਰੁਪਏ।
ਦੋਨਾਂ ਦੇ ਹੀ?
ਬਿਲਕੁਲ।
ਲਓ ਜੀ, 8,80,000 ਦੇ ਵਿੱਚੋਂ ਮਾਣ ਤਾਣ ਵੱਖਰਾ ਹੋਊਗਾ।
ਬਿਲਕੁਲ ਜੀ।
ਅੱਗੇ ਫੇਰ i20, ਇਹ ਵੀ ਨਵੀਂ ਸ਼ੇਪ ਵਾਲੀ ਆ, ਇਹ ਵੀ ਸਨਰੂਫ ਵਾਲੀ ਗੱਡੀ ਆ। ਦੱਸਿਓ ਵੀਰੇ।
2022 ਮਾਡਲ ਦੀ i20 ਆਸਤਾ ਆਪਸ਼ਨਲ।
ਸਾਰਿਆਂ ਨੂੰ ਟੌਪ।
ਸਭ ਤੋਂ ਟੌਪ ਮਾਡਲ।
ਕੀ ਬਾਤ ਹੈ।
ਪੈਟਰੋਲ ਦੇ ਵਿੱਚ।
ਪੈਟਰੋਲ ਦੀ ਕਾਰ ਹੈ ਸਨਰੂਫ ਵਾਲੀ, ਪੁਸ਼ ਬਟਨ ਸਟਾਰਟ ਵਾਲੀ।
ਜੀ।
ਆਪਸ਼ਨਲ ਚ ਕੀ ਕੀ ਫਰਕ ਆ ਜਾਂਦਾ ਵੀਰੇ?
ਸਕਰੀਨ ਦਾ ਫਰਕ ਆ ਜਾਂਦਾ ਵਾ, ਕਰੂਜ਼ ਕੰਟਰੋਲ ਆ ਜਾਂਦਾ ਵਾ।
ਠੀਕ ਹੈ।
ਜੀ।
ਦੋ ਤਿੰਨ ਫੀਚਰ ਜਾਨੀ ਐਡ ਹੋ ਜਾਂਦੇ ਆ।
ਬਿਲਕੁਲ ਹੋ ਜਾਂਦੇ।
ਮੈਨੂੰ ਲੱਗਦਾ ਮਿਊਜ਼ਿਕ ਸਿਸਟਮ ਦਾ ਵੀ ਥੋੜਾ ਬਹੁਤ ਫਰਕ ਹੁੰਦਾ ਹੋਊ।
ਹਾਂ, ਦਾ ਮਿਊਜ਼ਿਕ ਸਿਸਟਮ ਦੂਸਰਾ ਹੁੰਦਾ, ਬੋਸ ਦਾ ਹੁੰਦਾ ਵਾ।
ਠੀਕ ਹੈ।
ਜੀ।
ਤੇ ਇਹਦਾ ਰੇਟ ਕੀ ਹੈ?
7,80,000 ਰੁਪਏ ਜੀ।
7,80,000 ਦੀ ਇਹ ਗੱਡੀ ਮਿਲ ਜੂ। 1,80,000 ਲਿਆ ਉਹ, ਚਾਹੇ 1.5 ਲੱਖ ਰੁਪਇਆ ਲਾਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਵੀਰੇ।
ਸਵਿਫਟ ਦੀ ਡਿਜ਼ਾਇਰ ਹੈ VDI 2018 ਮਾਡਲ ਦੀ।
ਜੀ। 2018 ਮਾਡਲ ਸਵਿਫਟ ਡਿਜ਼ਾਇਰ।
ਬਿਲਕੁਲ ਜੀ।
ਠੀਕ ਹੈ।
ਡੀਜ਼ਲ ਦੇ ਵਿੱਚ।
ਡੀਜ਼ਲ ਦੀ ਕਾਰ ਹੈ, VDI।
ਬਿਲਕੁਲ।
ਚੱਲੀ ਕਿੰਨੀ ਹੈ ਵੀਰੇ?
38,000 kilometre on record.
38,000 ਚੱਲੀ ਹੈ, ਕੀ ਬਾਤ ਹੈ। Owner first?
Owner first.
ਕਰੋ ਜੀ ਚੈੱਕ, ਜਮਾ ਨਵੀਂ ਕਾਰ। ਰੇਟ ਕੀ ਹੈ ਵੀਰੇ ਦਾ?
5,80,000 ਰੁਪਏ ਦੀ।
5,80,000 ਰੁਪਏ, ਇਹਦੇ ਵਿੱਚ ਤੁਹਾਡਾ ਮਾਣ ਤਾਨ ਹੋ ਜਾਊਗਾ ਬਾਈ।
ਬਿਲਕੁਲ ਜੀ।
ਤੇ ਅੱਗੇ ਆ ਗਈ ਵੀਰੇ ਕਰੇਟਾ ਕਾਰ।
2016 ਮਾਡਲ SX diesel ਦੇ ਵਿੱਚ।
ਠੀਕ ਹੈ।
ਚੱਲੀ ਆਰਗੈਨਿਕਲੀ ਸਿਰਫ 65,000 ਕਿਲੋਮੀਟਰ।
ਕੀ ਬਾਤ ਹੈ।
ਤੁਸੀਂ ਕੰਪਨੀ ਨੂੰ ਚੈੱਕ ਕਰਾਓ, ਜਿੱਦਾਂ ਮਰਜ਼ੀ ਤੁਸੀਂ ਤਸੱਲੀ ਕਰ ਸਕਦੇ ਹੋ ਇਹਦੀ।
ਠੀਕ ਹੈ। ਓਨਰ ਇਹਦਾ ਹੀ ਫਸਟ ਆ?
Owner first.
ਲਓ ਜੀ, ਪਹਿਲੇ ਨਾਮ ਦੀ
ਕਾਰ।
SX diesel ਦੀ, ਪਹਿਲੇ ਨਾਮ ਦੀ, 65,000 ਰਿਕਾਰਡ ਨਾਲ ਚੱਲੀ ਹੋਈ, ਕੀ ਬਾਤ ਹੈ, ਜਮਾ ਨਵੀਂ ਕਾਰ। ਤੇ ਇਹਦਾ ਕੀ ਰੇਟ ਆ ਵੀਰੇ?
ਇਹਦਾ 7,60,000 ਰੁਪਏ ਜੀ।
7,60,000 ਰੁਪਇਆ।
ਬਿਲਕੁਲ।
ਤੇ ਅੱਗੇ ਆ ਗਈ ਬਾਈ ਜੀ ਬਰੀਓ, ਹੋਂਡਾ ਬਰੀਓ।
ਬਰੀਓ।
ਜੀ।
2014 ਮਾਡਲ ਹੈ।
ਜੀ।
ਨਿਕਲੀ 15 ਦੀ ਹੋਈ ਹੈ।
ਠੀਕ ਹੈ।
VX automatic, ਸਭ ਤੋਂ top end model.
VX automatic.
ਬਿਲਕੁਲ ਜੀ।
ਆਟੋਮੈਟਿਕ ਬਾਈ ਜੀ ਛੋਟੀ ਗੱਡੀ ਦੇ ਵਿੱਚ ਬਹੁਤ ਘੱਟ ਮਿਲਦੀ ਆ, ਪਰ ਤੁਹਾਡੇ ਵਾਸਤੇ ਹੋਂਡਾ ਦੀ ਆਟੋਮੈਟਿਕ ਕਾਰ ਲਿਆਏ। ਬਾਕੀ ਹੋਂਡਾ ਆਟੋਮੈਟਿਕ ਗੇਅਰ ਦੇ ਵਿੱਚ ਬਹੁਤ ਕਾਮਯਾਬ ਆ।
ਬਿਲਕੁਲ।
ਤੇ ਇਹਦਾ ਰੇਟ ਕੀ ਆ ਵੀਰੇ?
ਇਹਦਾ ਛੋਟਾ ਜਿਹਾ ਰੇਟ ਹੈ ਜੀ 3,70,000 ਰੁਪਏ।
3,70,000।
ਬਿਲਕੁਲ।
ਠੀਕ ਹੈ ਜੀ। ਇਹਨਾਂ ਕਾਰਾਂ ਦੇ ਵਿੱਚੋਂ ਬਾਈ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਪੂਰੀ ਜ਼ੀਰੋ ਡਿਟੇਲ ਲੈਣੀ ਉਹ ਵੀ ਲੈ ਸਕਦੇ ਹੋ, ਫੋਟੋ ਮੰਗਾਉਣੀ ਨੇ ਉਹ ਵੀ ਮੰਗਾ ਸਕਦੇ ਹੋ। ਵੈਸੇ ਤੁਹਾਨੂੰ ਗੱਡੀਆਂ ਦਿਖਾਤੀਆਂ, ਨਾ ਤਾਂ ਇਹਨਾਂ ਗੱਡੀਆਂ ਨੂੰ ਬਾਈ ਜੀ ਆ ਕੇ ਦੇਖਣ ਦੀ ਲੋੜ ਆ, ਨਾ ਇਹਨਾਂ ਦੀ ਟਰਾਈ ਲੈਣ ਦੀ ਲੋੜ ਆ। ਜਮਾਂ ਨਵੀਆਂ ਗੱਡੀਆਂ ਨੇ, ਬੇਫਿਕਰ ਹੋ ਕੇ ਤੁਸੀਂ ਗੱਡੀਆਂ ਪਰਚੇਜ ਬਾਏ ਕਰ ਸਕਦੇ ਹੋ। ਬਾਕੀ ਆਪਣੀ ਵੀਡੀਓ ਦੇਖ ਕੇ ਆਉਣ ਵਾਲੇ ਬੰਦੇ ਦਾ ਖਾਸ ਮਾਣ ਤਾਣ ਜਿਹੜਾ ਉਹ ਕੀਤਾ ਜਾਊਗਾ। ਬਸ ਇੱਕ ਕੰਮ ਕਰਨਾ ਤੁਸੀਂ ਹੁਣ, ਦੱਬ ਕੇ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।